ਹਾਂਜੀ ਦੋਸਤੋ, ਹੁਣ ਆਪਾਂ ਪਲੇਟਾਂ ਦੇ ਮਾਰਕ ਕਰਾਂਗੇ ਵੀਡੀਓ ਦੇ ਵਿੱਚ। ਸਾਢੇ ਦਸ ਇੰਚ ਤੇ ਆਪਾਂ ਲੰਬੀ ਪਲੇਟ ਦਾ ਮਾਰਕ ਕਰਾਂਗੇ। ਸਾਢੇ ਤਿੰਨ ਇੰਚ ਤੇ ਆਪਾਂ ਇਹ ਪਲੇਟ ਆ ਜਿਹੜੀ ਪਾਵਾਂਗੇ, ਚੌੜਾਈ ਆ ਜਿਹੜੀ ਪਲੇਟ ਦੀ ਰੱਖਾਂਗੇ। ਸਾਢੇ ਛੇ ਇੰਚ ਦੀ ਪਲੇਟ ਆਪਾਂ ਲੰਬੀ ਪਾਵਾਂਗੇ ਇਹ, ਠੀਕ ਹੈ ਜੀ। ਫਰੰਟ ਪੱਲੇ ਦੀਆਂ ਨੇ ਇਹ ਪਲੇਟਾਂ। ਸਾਢੇ ਤਿੰਨ ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਮਿਲਾ ਦੇਣਾ, ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਫਿਰ ਆਪਾਂ ਨੇ ਟੇਢੀ ਪਲੇਟ ਆ ਜਿਹੜੀ ਉਹ ਪਾਉਣੀ ਆ। ਇਸ ਤਰ੍ਹਾਂ ਇੱਥੇ ਬਾਕਸ ਬਣਿਆ ਹੋਇਆ, ਠੀਕ ਹੈ ਜੀ। ਇਹਦੇ ਆਪਾਂ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਪਲੇਟ ਆ ਜਿਹੜੀ ਇਹ ਪਾਉਣੀ ਆ। ਦੋ ਇੰਚ ਤੇ ਆਪਾਂ ਇਹ ਪਲੇਟ ਪਾਵਾਂਗੇ, ਠੀਕ ਹੈ ਜੀ। ਢਾਈ ਤੇ ਨਹੀਂ ਪਾਉਣੀ ਹੈਗੀ ਕਿਉਂਕਿ ਇਹਦਾ ਛਾਤੀ ਦਾ ਨਾਪ ਘੱਟ ਆ, ਸਤਾਰਾਂ ਇੰਚ ਹੈ ਇਹਦਾ ਛਾਤੀ ਦਾ ਨਾਪ, ਠੀਕ ਹੈ ਜੀ। ਸਤਾਰਾਂ ਇੰਚ ਛਾਤੀ ਦਾ ਨਾਪ ਹੈ ਇਹਦਾ। ਉਸ ਤੋਂ ਬਾਅਦ ਆਪਾਂ ਨੇ ਟੇਢੀ ਪਲੇਟ ਪਾਉਣੀ ਆ। ਟੇਢੀ ਪਲੇਟ ਪਾਉਣੀ ਹੈ ਜਦੋਂ ਆਪਾਂ ਇਹ ਚੀਜ਼ ਦੇ ਸੈਂਟਰ ਦੇ ਵਿੱਚ ਪਊ, ਆਹ ਪਲੇਟ ਆ ਜਿਹੜੀ ਇਹਦੇ ਸੈਂਟਰ ਦੇ ਵਿੱਚ ਪਊਗੀ। ਦੋ ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ, ਠੀਕ ਹੈ ਜੀ। ਦੋ ਇੰਚ ਤੇ ਹੀ ਆਪਾਂ ਇੱਧਰਲੀ ਸਾਈਡ ਤੋਂ ਮਾਰਕ ਕਰ ਲੈਣਾ, ਇਸ ਤਰ੍ਹਾਂ ਦੋ ਇੰਚ ਤੇ ਹੀ ਇੱਥੋਂ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਆਪਾਂ ਨੇ ਪਲੇਟ ਆ ਜਿਹੜੀ ਟੇਢੀ ਆ ਇਹ ਪਾਉਣੀ ਆ ਸਾਈਡ ਸਿਲਾਈ ਵਾਲੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਇਹ ਪਲੇਟ ਆ ਜਿਹੜੀ ਪਾਉਣੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।